ਅੰਗਦ ਸਿੰਘ ਦੇ ਨਾਲ ਹੋਏ ਸੜਕ ਹਾਦਸੇ ਦੀਆਂ Exclusive ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਅੰਗਦ ਸਿੰਘ ਨੂੰ ਗੱਡੀ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ।
ਐਂਬੂਲੈਂਸ ਇੱਧਰ ਆਉਂਦੀ ਸੀ। ਐਂਬੂਲੈਂਸ ਉੱਧਰ ਖੜੀ ਹੈ। ਉਹਦੇ ਬੰਦੇ।
ਨਵਾਂ ਸ਼ਹਿਰ ਦੇ ਵਿੱਚ ਐਸਪੀ ਹੈੱਡਕੁਆਟਰ ਰਹਿ ਚੁੱਕੇ ਮਨਵਿੰਦਰ ਵੀਰ ਸਿੰਘ ਦੇ ਵੱਲੋਂ ਉਹਨਾਂ ਨੂੰ ਗੱਡੀ ਦੇ ਵਿੱਚੋਂ ਕੱਢ ਕੇ ਮੈਕਸ ਹਸਪੀਟਲ ਮੋਹਾਲੀ ਵਿਖੇ ਦਾਖਲ ਕਰਵਾਇਆ ਗਿਆ।
ਐਂਬੂਲੈਂਸ ਇੱਧਰ ਆਉਂਦੀ ਸੀ। ਐਂਬੂਲੈਂਸ ਉੱਧਰ ਖੜੀ ਹੈ। ਉਹਦੇ ਬੰਦੇ।
ਦੇਖ ਸਕਦੇ ਹੋ, ਅੰਗਦ ਸਿੰਘ ਦੀ ਹਾਲਤ ਜਿਹੜੀ ਹੈ ਉਹ ਠੀਕ ਦੱਸੀ ਜਾ ਰਹੀ ਹੈ।
ਐਂਬੂਲੈਂਸ ਇੱਧਰ ਆਉਂਦੀ ਸੀ।
ਦੱਸਿਆ ਜਾ ਰਿਹਾ ਕਿ ਉਹਨਾਂ ਦੀ ਲੱਤ ਦੇ ਵਿੱਚ ਪਹਿਲਾਂ ਇੱਕ ਰੋਡ ਪਈ ਹੋਈ ਸੀ, ਜੋ ਕਿ ਹਾਦਸੇ ਤੋਂ ਬਾਅਦ ਘੁੰਮ ਗਈ।
ਐਂਬੂਲੈਂਸ ਉੱਧਰ ਖੜੀ ਹੈ। ਉਹਦੇ ਬੰਦੇ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਟੌਂਸਾ ਪਿੰਡ ਦੀਆਂ ਨੇ, ਜਿੱਥੇ ਹਾਦਸਾ ਹੋਇਆ ਹੈ। ਤੇ ਇਹ ਜਿਹੜੀ ਗੱਡੀ ਹੈ, ਇਹ ਕਿਸੇ ਜਲੰਧਰ ਦੇ ਆਈਜੀ ਦੀ ਦੱਸੀ ਜਾ ਰਹੀ ਹੈ, ਜੋ ਕਿ ਪਿੱਛੋਂ ਆ ਕੇ ਟਕਰਾਈ ਹੈ। ਅੰਗਦ ਸਿੰਘ ਦੀ ਗੱਡੀ ਫੋਰਚੂਨਰ, ਜੋ ਕਿ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਵਾਲੀ ਸਾਈਡ ਜਾ ਰਹੀ ਸੀ, ਤਾਂ ਟੌਂਸਾ ਦੇ ਲਾਗੇ ਇੱਕ ਐਂਬੂਲੈਂਸ ਸੜਕ ਦੇ ਵਿੱਚ ਖੜੀ ਹੋਈ ਸੀ, ਉਸ ਦੇ ਵਿੱਚ ਗੱਡੀ ਵੱਜੀ, ਜਿਸ ਤੋਂ ਬਾਅਦ ਬੈਲੈਂਸ ਵਿਗੜ ਗਿਆ ਤੇ ਇੱਕ ਹੋਰ ਗੱਡੀ ਪਿੱਛੋਂ ਆ ਕੇ ਹਾਦਸੇ ਦਾ ਸ਼ਿਕਾਰ ਹੋ ਗਈ।
ਐਂਬੂਲੈਂਸ ਇੱਧਰ ਆਉਂਦੀ ਸੀ। ਐਂਬੂਲੈਂਸ ਉੱਧਰ ਖੜੀ ਹੈ। ਉਹਦੇ ਬੰਦੇ।
ਤਸਵੀਰਾਂ ਤੁਹਾਨੂੰ Exclusive ਦਿਖਾ ਰਹੇ ਹਾਂ, ਜਿਸ ਦੇ ਵਿੱਚ ਅੰਗਦ ਸਿੰਘ ਨੂੰ ਗੱਡੀ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਤੇ ਉਹਨਾਂ ਦੀ ਫੋਰਚੂਨਰ ਗੱਡੀ ਇੱਕ ਐਂਬੂਲੈਂਸ ਦੇ ਨਾਲ ਟਕਰਾਉਂਦੀ ਹੈ, ਜਿਸ ਤੋਂ ਬਾਅਦ ਹਾਦਸਾ ਹੁੰਦਾ ਹੈ। ਵੱਡਾ ਹਾਦਸਾ ਹੋਇਆ ਹੈ। ਗੱਡੀ ਦੇ ਸਾਰੇ ਏਅਰ ਬੈਗਸ ਖੁੱਲ੍ਹ ਗਏ। ਉਹਨਾਂ ਦੀ ਗੱਡੀ ਜ਼ੀਰੋ ਚਾਰ ਸੌ ਪੱਚੀ ਨੰਬਰ, ਉਸ ਦੀਆਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਹਾਦਸੇ ਦੇ ਸਮੇਂ ਦੀਆਂ ਤਸਵੀਰਾਂ ਨੇ, ਜਦੋਂ ਇਹ ਹਾਦਸਾ ਹੋਇਆ ਉਸੇ ਵਕਤ ਦੀਆਂ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ। ਅੰਗਦ ਸਿੰਘ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਲੱਤ ਦੇ ਵਿੱਚ ਇੱਕ ਰੋਡ ਪਈ ਹੋਈ ਸੀ, ਜੋ ਕਿ ਘੁੰਮ ਗਈ ਤੇ ਹੁਣ ਉਹਨਾਂ ਨੂੰ ਮੋਹਾਲੀ ਵਿਖੇ ਦਾਖਲ ਕਰਵਾਇਆ ਗਿਆ। ਮੈਕਸ ਹਸਪੀਟਲ ਵਿੱਚ ਅੰਗਦ ਸਿੰਘ ਨੂੰ ਦਾਖਲ ਕਰਵਾਇਆ ਗਿਆ। Exclusive ਤਸਵੀਰਾਂ Nawanshahr Live ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਵਿਧਾਇਕ ਅੰਗਦ ਸਿੰਘ ਦਾ ਜਦੋਂ Accident ਹੁੰਦਾ ਹੈ, ਉਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਗੱਡੀ ਵਿੱਚੋਂ ਨਵਾਂ ਸ਼ਹਿਰ ਦੇ ਵਿਖੇ ਐਸਪੀ ਹੈੱਡਕੁਆਟਰ ਰਹਿ ਚੁੱਕੇ ਮਨਵਿੰਦਰ ਵੀਰ ਸਿੰਘ ਦੇ ਵੱਲੋਂ ਗੱਡੀ 'ਚ ਕੱਢ ਕੇ ਮੋਹਾਲੀ ਮੈਕਸ ਹਸਪੀਟਲ ਵਿਖੇ ਪਹੁੰਚਾਇਆ ਗਿਆ। ਉਹ ਵੀ ਕਿਸੇ ਕੰਮ ਦੇ ਲਈ ਚੰਡੀਗੜ੍ਹ ਜਾ ਰਹੇ ਸੀ, ਤਾਂ ਉਹਨਾਂ ਨੇ ਜਦੋਂ ਦੇਖਿਆ ਕਿ ਹਾਦਸਾ ਹੋਇਆ ਤਾਂ ਤੁਰੰਤ ਉਹਨਾਂ ਨੇ ਫਰਜ਼ ਸਮਝਦੇ ਹੋਏ ਅੰਗਦ ਸਿੰਘ ਨੂੰ ਗੱਡੀ ਦੇ ਵਿੱਚੋਂ ਕੱਢਿਆ ਤੇ ਉਸ ਨੂੰ ਮੋਹਾਲੀ ਵਿਖੇ ਭੇਜਿਆ ਗਿਆ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜਿਸ ਦੇ ਵਿੱਚ ਅੰਗਦ ਸਿੰਘ ਨੂੰ ਗੱਡੀ ਦੇ ਵਿੱਚੋਂ ਕੱਢਿਆ ਗਿਆ। ਇਹ Exclusive ਤਸਵੀਰਾਂ ਤੁਸੀਂ Nawanshahr Live ਤੇ ਦੇਖ ਰਹੇ ਹੋ, ਜਿੱਥੇ ਜਦੋਂ ਹੀ ਹਾਦਸਾ ਹੋਇਆ ਉਸ ਵਕਤ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਅੰਗਦ ਸਿੰਘ ਦੀ ਗੱਡੀ ਦਾ Accident ਹੁੰਦਾ ਹੈ ਤੇ ਤੁਰੰਤ ਉਹਨਾਂ ਨੂੰ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਫੋਰਚੂਨਰ ਗੱਡੀ ਅੰਗਦ ਸਿੰਘ ਦੀ ਹੈ, ਜੋ ਕਿ ਚੰਡੀਗੜ੍ਹ ਜਾ ਰਹੇ ਸਨ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Nawanshahr Live ਦੇ ਉੱਤੇ Exclusive footage, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਿੰਨ ਗੱਡੀਆਂ ਦਾ ਹਾਦਸਾ ਹੋਇਆ ਹੈ। ਅੰਗਦ ਸਿੰਘ ਦੀ ਫੋਰਚੂਨਰ ਇੱਕ ਐਂਬੂਲੈਂਸ ਦੇ ਵਿੱਚ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਪਿੱਛੋਂ ਇੱਕ ਗੱਡੀ ਆ ਕੇ ਉਹਨਾਂ ਦੇ ਵਿੱਚ ਵੱਜਦੀ ਹੈ। ਉਹ ਗੱਡੀ ਜਿਹੜੀ ਪਿੱਛੋਂ ਵੱਜਦੀ ਹੈ, ਉਹ ਇੱਕ ਕਿਸੇ ਆਈ ਜੀ ਦੇ ਹੁੰਦੀ ਹੈ।
ਐਂਬੂਲੈਂਸ ਇੱਧਰ ਆਉਂਦੀ ਸੀ।
ਆਈ ਜੀ ਚੰਡੀਗੜ੍ਹ ਵਿਖੇ ਕਿਸੇ ਸਰਕਾਰੀ ਕੰਮ ਦੇ ਲਈ ਜਾ ਰਹੇ ਹੁੰਦੇ ਸਨ ਤੇ ਮਗਰੋਂ ਉਹਨਾਂ ਦੀ ਗੱਡੀ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੇ ਵਿੱਚ ਅੰਗਦ ਸਿੰਘ ਦੇ ਤੇ ਉਹਨਾਂ ਦੇ ਡਰਾਈਵਰ ਦੇ ਨਾਲ ਉਹਨਾਂ ਦੇ ਗਨਮੈਨ ਵੀ ਇਸੇ ਗੱਡੀ ਦੇ ਵਿੱਚ ਮੌਜੂਦ ਸੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ।
ਐਂਬੂਲੈਂਸ ਉੱਧਰ ਖੜੀ ਹੈ। ਉਹਦੇ ਬੰਦੇ।
ਫਿਲਹਾਲ ਅੰਗਦ ਸਿੰਘ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ Exclusive ਦਿਖਾ ਰਹੇ ਹਾਂ, ਜਿਸ ਵਕਤ ਹਾਦਸਾ ਹੁੰਦਾ ਹੈ ਉਸੇ ਵਕਤ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।